ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੜਿੱਕ, ਜਿਲ੍ਹਾ ਮੋਗਾ, ਤਹਿਸੀਲ ਵੀ ਦੋਸਤੋ ਮੋਗਾ ਹੀ ਆ। ਦੋਸਤੋ, ਇਸ ਘਰ ਚੋਂ ਦੂਜੀ ਵੀਡੀਓ ਬਣਾ ਰਹੇ ਹਾਂ ਅੱਜ, ਤੇ ਅੱਜ ਦੀ ਵੀਡੀਓ 'ਚ ਜਰਸੀ ਵੈੜ ਦਿਖਾਉਣੀ ਪਹਿਲੇ ਸੂਏ, ਬਹੁਤ ਚੰਗੀ ਤੇ ਨਾਰਮਲ ਜਿਹੇ ਰੇਟ ਵਾਲੀ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ, ਦੋ ਦੰਦ ਵੱਛੀ ਆ। ਦੋਸਤੋ, ਤਿਆਰੀ ਵੱਛੀ ਚੰਗੀ ਆ, ਬਾਈ ਕਹਿੰਦਾ ਤਿਆਰੀਆਂ ਚਾਹੀਏ ਬਸ। ਹਵਾਨੇ ਦੀ ਕੁਆਲਿਟੀ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ। ਬਾਕੀ ਤਾਂ ਪਾਰਖੂ ਵੀਰ ਨੂੰ ਵਹਿੜ ਆਪ ਦੱਸੂਗੀ ਕਿ ਕਿੰਨਾ ਕੁ ਦੁੱਧ ਚੋਣਾ ਚਾਹੀਦਾ। ਤੇ ਬਾਈ ਕਹਿੰਦਾ ਬਾਹਲਾ ਨਹੀਂ, ਮੈਂ ਕਹਿੰਦਾ 16 ਲੀਟਰ ਦੁੱਧ ਦੀ ਮੈਂ ਮਤਲਬ ਕਿ ਆਸ ਰੱਖਦਾ ਵੱਛੀ ਤੋਂ ਕਿ ਇੰਨਾ ਕੁ ਦੁੱਧ ਵੱਛੀ ਨਾਰਮਲ ਚੋਣਾ ਚਾਹੀਦਾ। ਬਾਕੀ ਦੋਸਤੋ, ਹਵਾਨੇ ਦੀ ਤਿਆਰੀ ਚੰਗੀ ਹੈ ਵੱਛੀ ਦੀ। ਬਾਕੀ ਦੋਸਤੋ, ਜੇ ਸੇਵਾ ਸੰਭਾਲ ਗੌਰ ਵੱਛੀ ਚੰਗੀ ਹੋ ਜੇ ਤਾਂ 15-16 ਲੀਟਰ ਦੁੱਧ ਵੱਛੀ ਨੂੰ ਖੁੱਲ੍ਹਾ ਚਵਾਉਣਾ ਚਾਹੀਦਾ, ਕਿਉਂਕਿ ਹਵਾਨਾ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ। ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ। ਜੇ ਦੋਸਤੋ ਜਾਨਵਰ ਚੰਗਾ ਹੋਵੇ, ਉਹਨੂੰ ਆਪਾਂ ਚੰਗਾ ਕਹਿ ਸਕਦੇ ਹਾਂ, ਠੀਕ ਹੈ ਨਾ ਜੀ। ਹਵਾਨਾ ਦੇਖ ਸਕਦੇ ਹਾਂ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹਾਂ। ਪਿਓਰ ਜਰਸੀ ਹੈ ਦੋਸਤੋ। ਥਣਾਂ ਸਾਈਜ਼ ਤੁਹਾਨੂੰ ਨੇੜੇ ਤੋਂ ਜ਼ਰੂਰ ਚੈੱਕ ਕਰਾਵਾਂਗੇ। ਆਹ ਦੇਖ ਸਕਦੇ ਚਾਰੇ ਥਣਾਂ ਸਾਈਜ਼ ਸੋਹਣਾ, ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿੱਕਰਵੇਂ ਸੋਹਣੇ ਥਣ ਲੱਗੇ ਹੋਏ ਚਾਰੇ। ਭੋਰਾ ਫੋੜ ਛਾਂਗਣੀ ਦੋਸਤੋ ਥਣਾਂ 'ਚ ਦੇਖ ਸਕਦੇ ਆ। ਆਹ ਦੇਖ ਸਕਦੇ ਆ ਨੇੜੇ ਤੋਂ ਥਣਾਂ ਸਾਈਜ਼, ਸੋਹਣੇ ਥਣਾਂ ਦੋਸਤੋ ਚਾਰੇ। ਹਵਾਨਾ ਬੈਕ ਸਾਈਡ ਤੋਂ ਸੋਹਣਾ ਤਿਆਰ ਕੀਤਾ ਹੋਇਆ ਵੱਛੀ ਨੇ। ਤੇ ਬਾਕੀ ਦੋਸਤੋ ਮੂਹਰਲੀ ਅਗਾੜੀ ਤੋਂ ਦੋਸਤੋ ਵੱਛੀ ਦੇ ਚੰਗਾ ਹੋਊਗਾ, ਅੱਗੇ ਨੂੰ ਅਗਾੜੀ ਦੋਸਤੋ ਵੱਛੀ ਦੀ ਚੰਗੀ ਭਰਦੀ ਹੈ। ਹਵਾਨਾ ਸੋਹਣਾ ਦੋਸਤੋ, ਨਿੱਗਰ ਤਿਆਰ ਕੀਤਾ ਹੋਇਆ ਵੱਛੀ ਨੇ, ਕੱਦ ਕਾਠ ਸੋਹਣਾ, ਫੁੱਲ ਬੋਡੀ weight ਵਾਲੀ ਦੋਸਤੋ ਵੱਛੀ ਹੈ। ਆ ਦੇਖ ਸਕਦੇ, ਬੈਕ ਸਾਈਡ ਤੋਂ ਹਵਾਨਾ ਜ਼ਰੂਰ ਚੈੱਕ ਕਰ ਸਕਦੇ ਆ। ਆ ਦੇਖ ਸਕਦੇ ਹਾਂ ਦੋਸਤੋ ਨੇੜੇ ਤੋਂ ਹਵਾਨੇ ਦੀ ਕੁਆਲਿਟੀ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਵੱਛੀ ਨੇ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ 45,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂ, ਤੁਸੀਂ ਗੱਲਬਾਤ ਕਰ ਲਿਆ ਜੇ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਇੱਕ ਬਾਈ ਦੀ ਜਰਸੀ ਵੱਛੀ ਵਿਕਾਊ ਸੀ। ਚੈਨਲ ਨੂੰ ਸਾਰਾ ਪਿਆਰ ਦੇਣ ਲਈ ਔਰ ਸਾਰੀਆਂ ਮੇਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।